ਦੇ ਲੋਕ ਹੈ। 11 ਸਾਲਾਂ ਤੋਂ ਬਹੁਜਨ ਸਮਾਜ ਨੂੰ ਸਮਾਜਿਕ ਤੇ ਆਰਥਿਕ ਤੌਰ ਤੇ ਦਬਾ ਕੇ ਰੱਖਿਆ ਗਿਆ। ਬਹੁਜਨ ਸਮਾਜ ਨੂੰ ਸਮਾਜਿਕ ਤੌਰ ਤੇ ਛੋਟੀਆਂ ਜਾਤਾਂ ਘੋਸ਼ਿਤ ਕੀਤਾ ਗਿਆ। ਅੱਜ ਵੀ ਇਹ ਵਰਤਾਰਾ ਬਾਦਸਤੂਰ ਜਾਰੀ ਆ। ਯਾਦ ਕਰੋ, ਪਿਛਲੇ 2 ਸਾਲ ਪਹਿਲਾਂ ਬਸਪਾ ਦਾ ਗੱਠਜੋੜ ਸੀ, ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਚਮਕੌਰ ਸਾਹਿਬ ਬਹੁਜਨ ਸਮਾਜ ਪਾਰਟੀ ਦਾ ਹਾਥੀ ਲੜ ਰਿਹਾ ਸੀ। ਕਾਂਗਰਸ ਨੇ ਕਿਹਾ ਸੀ, ਇਹ ਸੀਟਾਂ ਦਲਤਾਂ ਤੇ ਪਛੜੇ ਵਰਗਾਂ ਨੂੰ ਕਿਉਂ ਦੇ ਦਿੱਤੀਆਂ? ਇਹ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇ ਦਿੱਤੀਆਂ? ਸਤਿਕਾਰਯੋਗ ਸਾਥੀਓ, ਪੰਜਾਬ ਦੇ ਵਿੱਚ ਬਹੁਜਨ ਸਮਾਜ ਨਾਲ ਗਾਲੀ ਗਲੋਚ ਹੋ ਰਿਹਾ ਆ, ਬਹੁਜਨ ਸਮਾਜ ਦੀ ਪੱਗ ਨੂੰ ਹੱਥ ਪਾਇਆ ਜਾ ਰਿਹਾ ਆ। ਯਾਦ ਕਰੋ, ਜਦੋਂ ਕਾਂਗਰਸ ਹਾਰੀ ਪੰਜਾਬ ਦੇ ਵਿੱਚ, ਕਾਂਗਰਸ ਨੂੰ ਪੁੱਛਿਆ, ਕਾਂਗਰਸ ਕਿਉਂ ਹਾਰੀ? ਕਾਂਗਰਸ ਨੇ ਉੱਤਰ ਦਿੱਤਾ, ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰੀ। ਯਾਦ ਹੈ ਕਿ ਨਹੀਂ ਯਾਦ? ਬਦਲਾ ਲੈਣ ਦਾ ਮੌਕਾ ਆ ਗਿਆ ਕਿ ਨਹੀਂ ਆ ਗਿਆ? ਕਾਂਗਰਸ ਜਿਹੜੀ ਦਲਤਾਂ ਤੇ ਪਛੜੇ ਵਰਗਾਂ ਨਾਲ ਗਾਲੀ ਗਲੋਚ ਕਰਦੀ ਆ, ਆਮ ਆਦਮੀ ਪਾਰਟੀ ਵੀ ਘੱਟ ਨਹੀਂ ਗੁਜ਼ਾਰਦੀ। 178 ਲਾ ਅਫਸਰਾਂ ਦੀਆਂ ਪੋਸਟਾਂ ਨਿਕਲੀਆਂ, ਇੱਕ ਵੀ ਦਲਿਤ ਨਹੀਂ ਰੱਖਿਆ, ਇੱਕ ਵੀ ਪਛੜਾ ਨਹੀਂ ਰੱਖਿਆ। ਬੀਐਸਪੀ ਦਾ ਹਾਥੀ ਸੜਕਾਂ ਤੇ ਉਤਰਿਆ, ਕਟਹਿਰੇ ਵਿੱਚ ਖੜਾ ਕੀਤਾ ਝਾੜੂ ਵਾਲਿਆਂ ਨੂੰ। ਝਾੜੂ ਵਾਲਿਆਂ ਨੇ ਹਾਈ ਕੋਰਟ ਦੇ ਵਿੱਚ ਉੱਤਰ ਦਿੱਤਾ, ਦਲਿਤ ਤੇ ਪਛੜੇ ਵਰਗਾਂ ਨੂੰ ਨਲਾਇਕ ਦੱਸਿਆ ਸਰਕਾਰੀ ਕਾਗਜ਼ ਤੇ ਮੋਹਰ ਲਾ ਕੇ। ਝਾੜੂ ਵਾਲਿਆਂ ਨੇ, ਝਾੜੂ ਵਾਲਿਆਂ ਦਾ ਉਮੀਦਵਾਰ ਖਡੂਰ ਸਾਹਿਬ ਤੋਂ ਰਾਮਗੜ੍ਹੀਆ ਤੇ ਸੁਨਿਆਰਾ ਭਾਈਚਾਰੇ ਨੂੰ ਗਾਲਾਂ ਕੱਢ ਰਿਹਾ। ਯਾਦ ਹੈ ਕਿ ਨਹੀਂ ਯਾਦ? ਝਾੜੂ ਵਾਲਿਆਂ ਨੂੰ ਵੀ ਸਬਕ ਸਿਖਾਉਣਾ ਕਿ ਨਹੀਂ ਸਿਖਾਉਣਾ? ਇੱਕ ਪਾਸੇ ਭੈਣ ਕੁਮਾਰੀ ਮਾਇਆਵਤੀ ਦਾ ਰਾਜ ਹੈ, ਜਿਹੜੀ ਨੇ ਬਹੁਜਨ ਸਮਾਜ ਨੂੰ ਮਾਣ ਸਨਮਾਨ ਨਹੀਂ ਦਿੱਤਾ, ਨਾਲ ਦੀ ਨਾਲ ਬਹੁਜਨ ਸਮਾਜ ਦੇ ਮਹਾਪੁਰਸ਼ਾਂ ਨੂੰ ਵੀ ਮਾਣ ਸਨਮਾਨ ਦਿੱਤਾ। ਗੁਰੂ ਰਵਿਦਾਸ ਮਹਾਰਾਜ ਨੂੰ ਪੂਰੀ ਦੁਨੀਆ ਮੰਨਦੀ ਆ, ਅੱਜ ਤੱਕ ਮਾਣ ਸਨਮਾਨ ਕਿਸੇ ਸਰਕਾਰ ਨੇ ਨਹੀਂ ਦਿੱਤਾ। ਜਦੋਂ ਜ਼ਿਲ੍ਹਾ ਬਣਾਉਣ ਦੀ ਗੱਲ ਆਈ ਪੂਰੇ ਭਾਰਤ ਦੇ ਵਿੱਚ, ਭੈਣ ਕੁਮਾਰੀ ਮਾਇਆਵਤੀ ਜੀ ਨੇ ਗੁਰੂ ਰਵਿਦਾਸ ਨਗਰ ਜ਼ਿਲ੍ਹਾ ਬਣਾਇਆ, ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਅੰਬੇਡਕਰ ਨਗਰ ਜ਼ਿਲ੍ਹਾ ਬਣਾਇਆ, ਜੋਤੀਬਾ ਫੂਲੇ ਨਗਰ ਜ਼ਿਲ੍ਹਾ ਬਣਾਇਆ, ਗੌਤਮ ਬੁੱਧਾ ਨਗਰ ਜ਼ਿਲ੍ਹਾ ਬਣਾਇਆ।
ਆ ਤੁਸੀਂ ਖੁਰਾਲਗੜ੍ਹ ਸਾਹਿਬ ਜਾਂਦੇ ਆ, ਗੁਰੂ ਰਵਿਦਾਸ ਮਹਾਰਾਜ ਨੂੰ ਨਮਨ ਹੋਣ ਜਾਂਦੇ ਆ, ਅੱਜ ਤੱਕ ਵੀ ਸੜਕਾਂ ਨਹੀਂ ਬਣੀਆਂ ਉੱਥੋਂ ਦੀਆਂ, ਨਾ ਕਾਂਗਰਸ ਨੇ ਬਣਾਈਆਂ, ਨਾ ਝਾੜੂ ਵਾਲਿਆਂ ਨੇ ਬਣਾਈਆਂ। ਅੱਜ ਵੀ ਜਦੋਂ ਸੰਗਤ ਜਾਂਦੀ ਆ, ਕਦੇ ਟਰੱਕ ਪਲਟ ਗਿਆ, ਕਦੇ ਟਰਾਲੀ ਤੇ ਕਦੇ ਪਿਕਅਪ ਖੱਡ ਵਿੱਚ ਡਿੱਗ ਪਈ। ਇਸ ਸਾਲ 14 ਰਵਿਦਾਸੀਏ ਮਰੇ, ਪਿਛਲੇ ਸਾਲ 18 ਰਵਿਦਾਸੀਏ ਮਰੇ। ਸਰਕਾਰ ਨੇ ਦੁੱਕੀ ਦਾ ਵੀ ਗਰੀਬਾਂ ਨੂੰ ਸਹਿਯੋਗ ਨਹੀਂ ਕੀਤਾ। ਸਰਕਾਰ ਡਰਾਮਾ ਕਰਦੀ ਆ, ਜਦ ਬਾਕੀਆਂ ਦੇ ਲਈ 1 ਕਰੋੜ ਦਾ ਚੈੱਕ ਲੈ ਕੇ ਘਰ ਪੁੱਜ ਸਕਦੀ ਆ, ਤਾਂ ਗੁਰੂ ਰਵਿਦਾਸ ਨੂੰ ਮੰਨਣ ਵਾਲਿਆਂ ਦੇ ਇੱਕ ਦੁੱਕੀ ਵੀ ਲੈ ਕੇ ਪੁੱਜਦੀ ਨਹੀਂ। ਸਤਿਕਾਰਯੋਗ ਸਾਥੀਓ, ਇਸੇ ਹੀ ਤਰ੍ਹਾਂ ਦਸ਼ਮੇਸ਼ ਪਿਤਾ ਦੇ ਦਰ ਨੂੰ ਸੜਕ ਜਾਂਦੀ ਆ, ਬੰਗਾ, ਗੜ੍ਹਸ਼ੰਕਰ, ਪੋਜੇਵਾਲ, ਝੱਜ ਚੌਕ ਤੇ ਅਨੰਦਪੁਰ ਸਾਹਿਬ, ਅੱਜ ਤੱਕ ਵੀ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਵੀ ਬਣਾਈ ਨਾ। ਪੰਥ ਦੇ ਠੇਕੇਦਾਰਾਂ ਦੀਆਂ ਸਰਕਾਰਾਂ ਰਹੀਆਂ, ਲੇਕਿਨ ਪੰਥ ਦੇ ਪਿਤਾ ਦਸ਼ਮੇਸ਼ ਪਿਤਾ ਦੀ ਵੀ ਸੜਕ ਨਾ ਬਣੀ ਇਹਨਾਂ ਕੋਲੋਂ। ਇਸੇ ਤਰ੍ਹਾਂ ਸਤਿਕਾਰਯੋਗ ਸਾਥੀਓ, ਪਿੰਡ ਪਿੰਡ ਨਰੇਗਾ ਮਜ਼ਦੂਰ ਹੈ। ਨਰੇਗਾ ਮਜ਼ਦੂਰ 100 ਦਿਨ ਦਾ ਰੁਜ਼ਗਾਰ ਸਰਕਾਰ ਦਿੰਦੀ ਆ, ਪਿਛਲੇ 20 ਸਾਲਾਂ ਤੋਂ ਦੇਣ ਦਾ ਡਰਾਮਾ ਕਰਦੀ ਆ। ਇਹ 100 ਦਿਨ, 365 ਦਿਨ ਕਿਉਂ ਨਹੀਂ ਕੀਤੇ ਗਏ ਮਜ਼ਦੂਰ ਦੇ? ਮਜ਼ਦੂਰ ਨੂੰ ਦਿਹਾੜੀ ਮਿਲਦੀ 250, 300, 300 ਵੀ ਪੂਰੀ ਨਹੀਂ ਮਿਲਦੀ। ਨਰੇਗਾ ਮਜ਼ਦੂਰ ਦੀ ਦਿਹਾੜੀ 500 ਤੇ 700 ਅੱਜ ਤੱਕ ਵੀ ਸਰਕਾਰ ਕਰ ਨਾ ਸਕੀ। ਸਰਕਾਰ ਨਰੇਗਾ ਮਜ਼ਦੂਰ ਤੇ ਕੈਮਰਾ ਲਾ ਕੇ ਬੈਠੀ ਆ। ਕੈਮਰਾ ਲੱਗਦਾ ਮਜ਼ਦੂਰ ਜਿਹੜਾ ਰੰਬਾ ਲੈ ਕੇ ਬੈਠਾ, ਖੁਰਪਾ ਲੈ ਕੇ ਬੈਠਾ, ਟੋਕਰਾ ਗੰਦ ਦਾ ਲੈ ਕੇ ਬੈਠਾ, ਸਰਕਾਰ ਨੇ ਕੈਮਰਾ ਲਾਇਆ ਉਹਦੇ ਤੇ। ਸਰਕਾਰ ਨੇ ਕੈਮਰਾ ਲਾਇਆ, ਮਜ਼ਦੂਰ ਤੇ ਲਾਇਆ, ਇਸ ਦੇਸ਼ ਦੇ ਟਾਟਾ ਅੰਬਾਨੀ ਤੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਦੇ ਚੰਦੂ ਮਾਜਰੇ ਤੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਦੇ ਸਿੰਗਲੇ ਤੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਦੇ ਮਾਲਵਿੰਦਰ ਕੰਗ ਤੇ ਕੈਮਰਾ ਨਹੀਂ ਲਾਇਆ, ਲੇਕਿਨ ਮਜ਼ਦੂਰ ਤੇ ਕੈਮਰਾ ਲਾਇਆ।